ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਆ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਬਾਈ ਜੀ, ਇੱਕ ਅੱਜ ਤੁਹਾਡੇ ਨਾਲ ਗੱਲ ਆਪਾਂ ਸਾਂਝੀ ਕਰਨ ਲੱਗੇ ਆ। ਜਿਵੇਂ ਚਲੋ ਮੰਨਦੇ ਆ ਅੱਗ ਲਾਉਣੀ ਵੀ ਜ਼ਰੂਰੀ ਆ, ਠੀਕ ਆ, ਆਪਾਂ ਨੂੰ ਅੱਗ ਲਾਉਣੀ ਪੈਂਦੀ ਆ, ਖੇਤ ਦੀ ਸਫਾਈ ਹੋ ਜਾਂਦੀ ਆ, ਕੱਖ ਕੰਡਾ ਮਰ ਜਾਂਦਾ। ਪਰ ਆਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਘੱਟੋ ਘੱਟ ਅੱਠ ਤੋਂ ਦਸ ਇਹ ਬੂਟੇ ਸੀਗੇ। ਇਹ ਸਾਡੇ ਗੁਆਂਢੀ ਖੇਤ ਵਾਲੇ ਦਾ ਕੰਮ ਆ ਤੇ ਮੈਨੂੰ ਨਹੀਂ ਪਤਾ ਇਹ ਕਿਹਨੇ ਲਿਆ ਹੋਇਆ ਕਿਹਨੇ ਨਹੀਂ। ਅੱਠ ਤੋਂ ਦਸ ਬੂਟੇ ਸੀਗੇ ਇਹ, ਦੇਖੋ ਮੱਚ ਕੇ ਜਮਾਂ ਹੀ ਸੁਆਹ ਹੋ ਗਏ ਆ, ਪੱਤੇ ਜਮਾਂ ਹੀ ਪੀਲੇ ਹੋ ਗਏ ਬੂਟਿਆਂ ਦੇ। ਚਲੋ ਮੰਨਦੇ ਹਾਂ ਅੱਗ ਲਾਉਣੀ ਆ, ਅੱਗ ਲਾਉਣੀ ਵੀ ਜ਼ਰੂਰੀ ਆ। ਥੋੜ੍ਹਾ ਜਿਹਾ ਯਾਰ ਥੋੜ੍ਹਾ ਜਿਹਾ ਕਸ਼ਟ ਕਰ ਸਕਦਾ ਸੀ ਬਾਈ, ਇਹਨਾਂ ਦੇ ਥੱਲੇ ਹਲਾਂ ਨਾਲ ਗੇੜੇ ਦੇ ਦਿੰਦਾ ਆਸੇ ਪਾਸਿਓਂ, ਤਾਂ ਕਿ ਬੂਟਿਆਂ ਨੂੰ ਸੇਕ ਨਾ ਲੱਗੇ। ਹੁਣ ਐਤਕੀ ਗਰਮੀ ਜਿਹੜੀ ਆਪਾਂ ਕਹਿੰਦੇ ਹਾਂ ਗਰਮੀ ਪੈਂਦੀ ਆ, ਗਰਮੀ ਐਤਕੀ ਬਹੁਤ ਜ਼ਿਆਦਾ ਪੈਣੀ ਆ, ਕਿਉਂਕਿ ਪਿਛਲੇ ਸਾਲ ਜਿਹੜਾ ਦਰੱਖਤਾਂ ਦਾ ਅੰਕੜਾ ਸੀਗਾ ਉਹ ਤੀਹ ਲੱਖ ਤੋਂ ਪਲੱਸ ਕਹਿੰਦੇ ਸੀਗੇ ਗੂਗਲ ਦੇ ਅਕੋਰਡਿੰਗ ਵੀ ਤੀਹ ਲੱਖ ਤੋਂ ਪਲੱਸ ਜਿਹੜੇ ਆਪਣੇ ਪੰਜਾਬ ਦੇ ਵਿੱਚ ਦਰੱਖਤ ਲੱਗੇ ਨੇ। ਅਤੇ ਐਤਕੀ ਦਰੱਖਤਾਂ ਦੀ ਗਿਣਤੀ ਬਹੁਤ ਘੱਟ ਆ, ਕਿਉਂਕਿ ਹਾਈਵੇ ਨਿਕਲੀ ਜਾਂਦੇ ਨੇ, ਰੋਡ ਨਿਕਲੀ ਜਾਂਦੇ ਨੇ, ਅਤੇ ਰੋਡ ਨਿਕਲਣ ਕਰਕੇ ਦਰੱਖਤ ਨੇ ਜਿਹੜੇ ਬਹੁਤ ਵੱਢੇ ਜਾ ਰਹੇ ਨੇ ਵਿੱਚ। ਅਤੇ ਅੰਬਾਨੀਆਂ ਅਡਾਨੀਆਂ ਦੇ ਰੋਡ ਨਿਕਲੀ ਜਾਂਦੇ ਨੇ ਸੈਲੋਆਂ ਨੂੰ, ਉਹਨਾਂ ਦੀਆਂ ਆਪਦੀਆਂ ਸੜਕਾਂ ਪਰਸਨਲ ਨਿਕਲ ਰਹੀਆਂ ਨੇ। ਅਤੇ ਇਹ ਯਾਰ ਮੇਰੀ ਬੜੀ ਇੱਕ ਬੇਨਤੀ ਹੈ। ਇੱਕ ਹੋਰ ਚੀਜ਼, ਜਿਹੜੇ ਆਪਾਂ ਸੜਕ 'ਤੇ ਅੱਗ ਲਾ ਦਿੰਦੇ ਹਾਂ ਯਾਰ, ਸੜਕ 'ਤੇ ਸੜਕ ਦੇ ਜਿਹੜੇ ਨੇੜੇ ਖੇਤ ਨੇ ਉੱਥੇ ਨਾ ਅੱਗ ਲਾਇਆ ਕਰੋ। ਕਿੰਨੇ ਹਾਦਸੇ ਆਪਾਂ ਦੇਖਦੇ ਹਾਂ ਹੁੰਦੇ ਆ। ਅਤੇ ਇੱਕ ਉਹ ਚੀਜ਼, ਅਤੇ ਇੱਕ ਜਿਹੜੀ ਆਪਾਂ ਕਣਕ ਨਹੀਂ ਵਿਛਾ ਦਿੰਦੇ, ਇਹ ਆਪਣੇ ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ। ਆਹ ਦਿਨਾਂ ਦੇ ਵਿੱਚ ਆਪਾਂ ਬੱਲੀਆਂ ਚੁਗਦੇ ਹਾਂ, ਆਪਣੇ ਜਿਹੜੇ ਭਰਾ ਨੇ ਜਿਹੜੇ ਕਣਕ ਦੀਆਂ ਬੱਲੀਆਂ ਚੁਗ ਲੈਂਦੇ ਨੇ, ਚੁਗ ਕੇ ਮੁੜ ਕੇ ਸੜਕ 'ਤੇ ਵਿਛਾ ਦਿੰਦੇ ਨੇ। ਬਾਈ ਜੀ ਉਹ ਵੀ ਬਹੁਤ ਗਲਤ ਚੀਜ਼ ਆ। ਆਪਾਂ ਜਾਂਦੇ ਹਾਂ ਵੇਲੇ ਕੁ ਵੇਲੇ ਹਨੇਰੇ 'ਚ, ਕਈ ਵਾਰੀ ਮੋਟਰਸਾਈਕਲ 'ਤੇ ਹੁੰਦੇ ਹਾਂ, ਬ੍ਰੇਕ ਮਾਰਦੇ ਹਾਂ, ਮੋੜ ਕੋੜ 'ਤੇ ਕਈ ਵਾਰੀ ਰੱਖੀ ਹੁੰਦੀ ਆ ਕਣਕ, ਬ੍ਰੇਕ ਮਾਰਦੇ ਹਾਂ, ਆਪਾਂ ਉੱਤੋਂ ਤਿਲਕ ਜਾਂਦੇ ਹਾਂ। ਅਤੇ ਇਹ ਇਹ ਚੀਜ਼ਾਂ ਨਾ ਥੋੜ੍ਹੀਆਂ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਮੇਰਾ ਭਰਾ, ਇਹ ਕੰਮ ਨਾ ਕਰਿਆ ਕਰੋ, ਬੇਨਤੀ ਆ ਵੀਰੇ। ਅਤੇ ਬਾਕੀ ਤੁਸੀਂ ਸਾਰੇ ਆਪਣੇ ਓਪੀਨੀਅਨ ਵੀ ਮੈਨੂੰ ਦਿਓ ਵੀ ਇਹ ਗੱਲ ਸਹੀ ਆ ਜਾਂ ਗਲਤ ਆ। ਅਤੇ ਆਹ ਮੇਰੇ ਪਿੱਛੇ ਮੇਰੇ ਖੇਤ ਨੇ, ਮੈਂ ਅੱਜ ਤੱਕ ਚਾਰ ਤੋਂ ਪੰਜ ਸਾਲ ਹੋ ਗਏ ਮੈਂ ਕਦੇ ਅੱਗ ਨਹੀਂ ਲਾਈ, ਨਾ ਝੋਨੇ 'ਚ ਨਾ ਕਣਕ ਦੇ ਵਿੱਚ। ਆਪਾਂ ਨੂੰ ਲੋੜ ਹੀ ਨਹੀਂ ਪੈਂਦੀ, ਆਪਣੇ ਕੋਲ ਸੰਦ ਹੈਗੇ ਆ, ਮਸ਼ੀਨਰੀ ਹੈਗੀ ਆ, ਤਾਂ ਆਪਾਂ ਉਹਨਾਂ ਦੀ ਵਰਤੋਂ ਕਰਕੇ ਇਹ ਮਤਲਬ ਕਿ ਖੇਤ ਦੀ ਸਫਾਈ ਕਰਦੇ ਹਾਂ, ਖੇਤ ਨੂੰ ਚੰਗੀ ਤਰ੍ਹਾਂ ਵਾਹ ਲੈਂਦੇ ਹਾਂ। ਮੰਨਦੇ ਹਾਂ ਚਲੋ ਅੱਗ ਲਾਉਣੀ ਜ਼ਰੂਰੀ ਆ, ਪਰ ਅੱਗ ਲਾਓ ਤੁਸੀਂ ਕੋਈ ਗੱਲ ਨਹੀਂ, ਅਤੇ ਪਰ ਆਹ ਚੀਜ਼ਾਂ ਦਾ ਯਾਰ ਜ਼ਰੂਰ ਧਿਆਨ ਰੱਖੋ। ਇਹ ਕੁਦਰਤ ਆ, ਕੁਦਰਤੀ ਚੀਜ਼ਾਂ ਨੂੰ ਛੇੜਾਂਗੇ ਫਿਰ ਕੁਦਰਤ ਵੀ ਆਪਣੇ ਨਾਲ ਛੇੜਛਾੜ ਕਰਦਾ ਵਾ।
ਇਸ ਕਰਕੇ ਯਾਰ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਇਹ ਪ੍ਰਮਾਤਮਾ ਨੇ ਸਭ ਆਪਣੇ ਖਾਤਰ ਹੀ ਬਣਾਇਆ ਹੋਇਆ ਵਾ, ਆਪਣੀਆਂ ਸਹੂਲਤਾਂ ਵਾਸਤੇ ਆ। ਇਹ ਜੀਵ ਜੰਤੂ ਜਾਨਵਰ ਜਿਹੜੇ ਨੇ ਗਰਮੀਆਂ ਦੇ ਵਿੱਚ ਛਾਂ ਲੱਭਦੇ ਆ, ਦਰਖਤਾਂ 'ਤੇ ਬਹਿੰਦੇ ਆ, ਤੇ ਜੇ ਦਰਖਤ ਨਹੀਂ ਹੋਣਗੇ ਤਾਂ ਜਾਨਵਰ ਨਹੀਂ ਹੋਣਗੇ। ਇਹ ਚੀਜ਼ਾਂ ਦਾ ਬਹੁਤ ਫਰਕ ਪੈ ਜਾਂਦਾ।